ਸਿੱਖ ਧਰਮ ਵਿੱਚ ਹੀ ਬਹੁਤ ਹੀ ਵੱਡਾ ਸਥਾਨ sultanpur lodhi। Sultanpur lodhi ਦਾ ਉਹ ਇਲਾਕਾ ਜਿੱਥੇ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਜ਼ਿੰਦਗੀ ਦਾ ਬਹੁਤ ਸਾਰੇ ਸਾਲਾਂ ਦਾ ਸਫ਼ਰ ਤੈਅ ਹੋਇਆ। ਉਹਨਾਂ ਸਥਾਨਾਂ ਦੇ ਵਿੱਚੋਂ ਇੱਕ ਸਥਾਨ ਉਹ ਹੈ ਜਿੱਥੇ ਗੁਰੂ ਨਾਨਕ ਸਾਹਿਬ ਜੀ ਨੇ ਨਮਾਜ਼ ਅਦਾ ਕਰਨ ਲਈ ਕਿਹਾ ਗਿਆ ਸੀ ਦੌਲਤ ਨਵਾਬ ਦੌਲਤ ਖਾਂ ਦੇ ਦੁਆਰਾ। ਤੇ ਉਹ ਮੁਬਾਰਕ ਪਵਿੱਤਰ ਸਥਾਨ ਹੈ ਜਿੱਥੇ ਆਪਾਂ ਅੱਜ ਦਰਸ਼ਨ ਕਰਨ ਆਏ ਹਾਂ ਆਪਣੇ ਪਰਿਵਾਰ ਦੇ ਨਾਲ sultanpur lodhi ਦਾ। ਆਪਾਂ ਇਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹਾਂ। ਇਹ ਗੁਰਦੁਆਰਾ ਬੱਸ ਸਟੈਂਡ ਦੇ, sultanpur lodhi ਬੱਸ ਸਟੈਂਡ ਦੇ ਬਿਲਕੁਲੋਂ ਨਜ਼ਦੀਕ ਹੈ। ਉੱਥੇ ਤੁਸੀਂ ਆਪਣੇ ਵਹੀਕਲ ਨਾਲ ਜਾ ਸਕਦੇ ਹੋ, ਕੋਈ ਮੋਟਰਸਾਈਕਲ, ਕਾਰ ਵਗੈਰਾ ਦੇ ਨਾਲ ਆ ਸਕਦੇ ਹੋ sultanpur lodhi. ਇੱਥੇ ਬਹੁਤ ਹੀ ਸ਼ਾਨਦਾਰ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਸੰਗਤਾਂ ਦੂਰੋਂ ਦੂਰੋਂ ਆ ਕੇ ਦਰਸ਼ਨ ਕਰਦੀਆਂ ਹਨ ਤੇ ਅਸੀਂ ਵੀ ਆਪਣੇ ਪਰਿਵਾਰ ਦੇ ਨਾਲ ਇਸ ਮੁਬਾਰਕ ਸਥਾਨ ਦੇ ਦਰਸ਼ਨ ਕਰਨ ਆਏ ਹਾਂ। ਤੇ ਵਾਹਿਗੁਰੂ ਮਿਹਰ ਕਰੇ ਜੀ ਸਾਰਿਆਂ ਤੇ, ਤੇ ਸਾਰਿਆਂ ਨੂੰ ਇਸ ਥਾਂ ਦੇ ਦਰਸ਼ਨ ਕਰਨੇ ਚਾਹੀਦੇ। ਕਿਹਾ ਜਾਂਦਾ ਕਿ ਜਦੋਂ ਬਾਬਾ ਨਾਨਕ ਜੀ ਦੇ ਸਮੇਂ ਜਦੋਂ ਇੱਥੇ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਨਮਾਜ਼ ਕਰਨ ਆਵੋ, ਤਾਂ ਬਾਬਾ ਨਾਨਕ ਜੀ ਨਮਾਜ਼ ਅਦਾ ਕਰਨ ਆਏ ਨਵਾਬ ਦੌਲਤ ਖਾਂ ਦੇ ਨਾਲ। ਤੇ ਇੱਥੇ ਹੋਰ ਵੀ ਬਹੁਤ ਸਾਰੇ ਭੈਣ ਭਰਾ ਸਨ। ਜਦੋਂ ਗੁਰੂ ਨਾਨਕ ਸਾਹਿਬ ਨਮਾਜ਼ ਅਦਾ ਕਰਨ ਆਏ ਤੇ ਨਮਾਜ਼ ਹੋਣ ਲੱਗ ਪਈ, ਤੇ ਇਹ ਸਥਾਨ ਜਿਹੜਾ ਪਹਿਲਾਂ ਮਸਜਿਦ ਸੀ, ਮਸਜਿਦ ਸੀ, ਇਸ ਕਰਕੇ ਇਸ ਸਥਾਨ ਤੇ ਨਮਾਜ਼ ਅਦਾ ਕੀਤੀ ਗਈ ਸੀ। ਜਦੋਂ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਨੂੰ ਪੁੱਛਿਆ ਗਿਆ ਕਿ ਤੁਸੀਂ ਨਮਾਜ਼ ਅਦਾ ਕਿਉਂ ਨਹੀਂ ਕਰ ਰਹੇ, ਤਾਂ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਇਸ ਸਥਾਨ ਦੇ ਉੱਪਰ, ਇਹ sultanpur lodhi ਦਾ ਸਥਾਨ ਹੈ, ਇਸ ਮੁਬਾਰਕ ਸਥਾਨ ਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਨਵਾਬ ਦੌਲਤ ਖਾਂ, ਤੁਸੀਂ ਤਾਂ ਘੋੜੇ ਖਰੀਦਣ ਦੇ ਵਿੱਚ ਤੁਹਾਡਾ ਦਿਮਾਗ ਲੱਗਾ ਹੋਇਆ ਸੀ, ਮਨ ਤਾਂ ਤੁਹਾਡਾ ਘੋੜੇ ਖਰੀਦਣ 'ਚ ਲੱਗਾ ਸੀ ਕਿ ਅਸੀਂ ਸੋਹਣੇ ਸੋਹਣੇ ਘੋੜੇ ਖਰੀਦਣੇ ਆ, ਤੇ ਤੁਸੀਂ ਰੱਬ ਸਿਰਫ ਵਿਖਾਵਾ ਹੀ ਕਰ ਰਹੇ ਸੀ। ਤਾਂ ਫਿਰ ਉਹ ਨਵਾਬ ਦੌਲਤ ਖਾਂ ਕਾਫੀ ਸ਼ਰਮਿੰਦੇ ਹੋਏ ਕਿ ਹਾਂ, ਇਹ ਗੱਲ ਇੱਦਾਂ ਹੀ ਆ। ਫਿਰ ਉਸ ਤੋਂ ਬਾਅਦ ਕਹਿੰਦੇ ਕਾਜੀ ਮੌਲਾਨਾ ਸੀ, ਕਾਜੀ ਨੇ ਕਿਹਾ ਕਿ ਹਾਂ ਵੀ ਮੈਂ ਤਾਂ ਨਮਾਜ਼ ਅਦਾ ਕਰ ਰਿਹਾ ਸੀ, ਫਿਰ ਤੁਸੀਂ ਮੇਰੇ ਨਾਲ ਕਿਉਂ ਨਹੀਂ ਨਮਾਜ਼ ਅਦਾ ਕੀਤੀ ਇਸ ਥਾਂ 'ਤੇ ਮੁਬਾਰਕ? ਤਾਂ ਬਾਬੇ ਨਾਨਕ ਨੇ ਕਿਹਾ ਕਿ ਇਹਦਾ ਕਾਰਨ ਹੈ ਕਿ ਤੁਹਾਡਾ ਤਾਂ ਧਿਆਨ ਘਰ ਵਿੱਚ ਸੀ, ਤੁਹਾਡੀ ਜਿਹੜੀ ਘੋੜੀ ਨੇ ਇੱਕ ਛੋਟੀ ਜਿਹੀ ਵਸੇਰੀ ਦਿੱਤੀ ਸੀ, ਉਹਦਾ ਤੁਹਾਡਾ ਧਿਆਨ ਸੀ ਕਿ ਕਿਤੇ ਉਹ ਖੂਹੀ 'ਚ ਨਾ ਡਿੱਗ ਪਵੇ, ਤੁਸੀਂ ਤਾਂ ਉੱਥੇ ਗਏ ਸੀ, ਨਮਾਜ਼ ਮੈਂ ਤੁਹਾਡੇ ਨਾਲ ਕਿੰਜ ਕਰਦਾ। ਜਦੋਂ ਇਹ ਸੱਚ ਉਹਨਾਂ ਨੂੰ ਪਤਾ ਲੱਗਾ ਤਾਂ ਫਿਰ ਉਹ ਬੜੇ ਸ਼ਰਮਿੰਦਗੀ ਜਿਹੀ ਮਹਿਸੂਸ ਕੀਤੀ, ਤਾਂ ਉਹਨਾਂ ਨੇ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਢਹਿ ਪਏ ਕਿ ਹਾਂ ਮਾਲਕਾ, ਤੁਸੀਂ ਜੋ ਵੀ ਕਹਿ ਰਹੇ ਹੋ ਸੱਚ ਕਹਿ ਰਹੇ ਹੋ, ਇਵੇਂ ਹੀ ਸਾਡਾ ਧਿਆਨ ਸੀ। ਇਸ ਸਥਾਨ ਦਾ ਉਹ ਇਲਾਕਾ ਆ ਜਿੱਥੇ ਆਪ ਸੰਗਤਾਂ ਦਰਸ਼ਨ ਕਰ ਰਹੀਆਂ ਨੇ। ਤੇ ਵਾਹਿਗੁਰੂ ਮਿਹਰ ਕਰੇ ਜੀ, ਇਹ ਮੁਬਾਰਕ ਸਥਾਨ ਬਹੁਤ ਹੀ ਸੋਹਣਾ ਤੇ ਪਿਆਰਾ ਜਿਹਾ ਉਹ sultanpur lodhi 'ਚ। ਜਿਹੜੇ ਕਹਿੰਦੇ ਨੇ ਕਿ ਬਾਬੇ ਨਾਨਕ ਤੇ ਸ਼ਕਤੀਆਂ ਦਾ ਕੋਈ ਨਹੀਂ, ਤੇ ਫਿਰ ਇਹ ਜਿਹੜੇ ਸ਼ਬਦ ਬਾਬੇ ਨਾਨਕ ਨੇ ਮਨ ਦੀ ਆਤਮਾ ਨੂੰ ਪਛਾਣਦੇ ਹੋਇਆਂ ਕਹੇ ਸੀ ਤੇ ਇਹ ਕਿੱਡੇ ਵੱਡੇ ਸਨ। ਇੱਥੇ ਉਹਨਾਂ ਦੀ ਯਾਦ 'ਚ ਇੱਕ ਚਿੱਤਰ ਵੀ ਲੱਗਾ ਹੋਇਆ ਆ।
ਜਿੱਥੇ ਨਵਾਬ ਦੌਲਤ ਖਾਂ ਤੇ ਕਾਜੀ ਮੁਲਾਣੇ ਹੋਣਾਂ ਦਾ ਵੀ ਦ੍ਰਿਸ਼ ਆਪਾਂ ਨੂੰ ਵੇਖਣ ਨੂੰ ਮਿਲਦਾ ਆ। ਇਸ ਕਰਕੇ ਇਤਿਹਾਸ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਕਈ ਲੋਕ ਆਪਣੇ ਤਰੀਕੇ ਨਾਲ ਪੇਸ਼ ਕਰਦੇ ਨੇ। ਬਾਬਾ ਨਾਨਕ ਇੱਕ ਰੱਬੀ ਰੂਪ ਸਨ, ਰੱਬ ਸਨ, ਜਿਨ੍ਹਾਂ ਨੇ ਬੜੀ ਦੁਨੀਆ ਦਾ ਭਲਾ ਕੀਤਾ। ਆਪਾਂ ਅੰਦਰ ਜਾ ਕੇ ਵੀ ਦਰਸ਼ਨ ਕਰਦੇ ਹਾਂ। ਧੰਨ ਧੰਨ ਗੁਰੂ ਮਹਾਰਾਜ ਗ੍ਰੰਥ ਸਾਹਿਬ ਜੀ ਸੰਗਤਾਂ ਨੂੰ ਦਰਸ਼ਨ ਦੇਣ ਲਈ ਸੁਸ਼ੋਭਿਤ ਨੇ।
ਨਾਮੀ ਜੀਉ
ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੇਣ ਲਈ ਸੁਸ਼ੋਭਿਤ ਨੇ ਤੇ ਬਹੁਤ ਹੀ ਸ਼ਾਨਦਾਰ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਬਾਬਾ ਜੀ ਬੈਠੇ ਨੇ, ਸੇਵਾ ਕਰ ਰਹੇ ਨੇ। ਵਾਹਿਗੁਰੂ ਮਿਹਰ ਕਰੇ ਜੀ। ਇਸ ਸਥਾਨ ਤੇ ਬਾਬਾ ਨਾਨਕ ਜੀ ਉਹਨਾਂ ਨੇ ਨਮਾਜ਼ ਅਦਾ ਕਰਨ ਸਮੇਂ ਸੱਚ ਦਾ ਪਰਦਾ ਫਾਸ਼ ਕੀਤਾ ਸੀ ਜਾਂ ਝੂਠ ਦਾ ਪਰਦਾ ਫਾਸ਼ ਕੇ ਸੱਚ ਨੂੰ ਜਨਤਕ ਕੀਤਾ ਸੀ ਤੇ ਇਹ ਬਹੁਤ ਹੀ ਮੁਬਾਰਕ ਤੇ ਭਾਗਾਂ ਵਾਲਾ ਸਥਾਨ ਹੈ।
ਕਰ ਧਾਰੀ
ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੇਣ ਲਈ ਸੁਸ਼ੋਭਿਤ ਨੇ।
ਸਭ ਦੁਆਰ।
ਇਸ ਮੁਬਾਰਕ ਸਥਾਨ ਤੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਗੁਰੂ ਜਿਹੜੀਆਂ ਦੇਗਾਂ ਨੇ, ਕੜਾਹ ਪ੍ਰਸ਼ਾਦ ਦੀਆਂ ਵੀ ਮਿਲਦੀਆਂ ਨੇ। ਸਾਨੂੰ ਵੀ ਇੱਥੋਂ ਦੇਗ ਮਿਲੀ। ਤੁਹਾਡੀ ਸਾਰਿਆਂ ਦੀ ਇਸ ਮੁਬਾਰਕ ਸਥਾਨ ਤੇ ਰੱਬ ਸੋਹਣਾ ਹਾਜ਼ਰੀ ਪ੍ਰਵਾਨ ਕਰਨ। ਇਹ ਗੁਰਦੁਆਰਾ ਸਾਹਿਬ ਜੀ ਦਾ ਬਾਹਰੀ ਦ੍ਰਿਸ਼ ਜੋ ਬਹੁਤ ਹੀ ਪਿਆਰਾ ਜਿਹਾ ਤੇ ਬੜਾ ਹੀ ਸੋਹਣਾ ਜਿਹਾ ਹੈ ਗੁਰਦੁਆਰਾ ਸਾਹਿਬ, ਕਿਉਂਕਿ ਗੁਰਦੁਆਰਾ ਸਾਹਿਬ 'ਚ ਸਾਰੇ ਹੀ ਬੜੇ ਸੋਹਣੇ ਤੇ ਬੜੇ ਪਿਆਰੇ ਹੁੰਦੇ ਨੇ। ਦੂਰ ਨੇੜੇ ਵੱਸਦੇ ਉਹ ਸਾਡੇ ਸਾਰੇ ਭੈਣ ਭਰਾ। ਕਈ ਵਾਰਾਂ ਕਈ ਸਥਾਨਾਂ ਤੇ ਆਪਾਂ ਆਪਣੀਆਂ ਮਜਬੂਰੀਆਂ ਕਰਕੇ ਨਹੀਂ ਆ ਸਕਦੇ, ਸਮੇਂ ਦੀ ਘਾਟ ਕਰਕੇ ਨਹੀਂ ਆ ਸਕਦੇ, ਉਮਰ ਦੇ ਕਰਕੇ ਨਹੀਂ ਆ ਸਕਦੇ, ਕੋਈ ਵੀ ਕਾਰਨ ਹੋ ਸਕਦਾ। ਲੇਕਿਨ ਮੈਂ ਸਾਰਿਆਂ ਦੀ ਇੱਥੇ ਹਾਜ਼ਰੀ ਰੱਬ ਸੋਹਣੇ ਦੇ ਘਰ ਬੇਨਤੀ ਕਰਦਾ ਪ੍ਰਵਾਨ ਹੋਵੇ। ਬਾਬੇ ਨਾਨਕ ਦੇ ਘਰ ਜਿਹੜੇ ਜਿਹੜੇ ਮੇਰੇ ਭੈਣ ਭਰਾ ਦੂਰ ਨੇੜੇ ਵੱਸਦੇ ਨੇ, ਸਾਰਿਆਂ ਦੀਆਂ ਹਾਜ਼ਰੀਆਂ ਪ੍ਰਵਾਨ ਹੋਣ। ਇੱਥੇ ਰਹਿਣ ਲਈ ਕਮਰੇ ਵੀ ਹੈਗੇ ਨੇ, ਸੰਗਤਾਂ ਦੇ ਰਹਿਣ ਲਈ ਬਹੁਤ ਸੋਹਣੇ ਕਮਰੇ ਵੀ ਪ੍ਰਬੰਧ ਨੇ। ਗੁਰੂ ਮਹਾਰਾਜ ਦੇ ਅਟੁੱਟ ਲੰਗਰ ਵੀ ਚੱਲਦੇ ਨੇ ਤੇ ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ। ਇਹ sultanpur lodhi ਦਾ ਸਥਾਨ ਹੈ। ਮੈਂ ਤੁਹਾਡਾ ਆਪਣਾ principal Bachittar Singh Tarsikka. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।